ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਬੁੱਢੇ ਦਰਿਆ ਤੇ ਸਤਲੁਜ ਦੇ ਸੰਗਮ ਤੇ ਖੜ੍ਹੇ ਹਾਂ। ਬਹੁਤ ਵਾਰ ਪਹਿਲੇ ਵੀ ਆਏ ਹਾਂ, ਪਰ ਅੱਜ ਫਰਕ ਇਹ ਹੈ ਕਿ ਹੁਣ ਇੱਕ ਡਟਵਾਂ ਪ੍ਰੋਗਰਾਮ ਜਿਹੜਾ ਹੈ, ਇਹ ਦਿੱਤਾ ਜਾ ਰਿਹਾ ਹੈ ਕਿ ਜਿਹੜੀ ਇੱਥੇ ਪੰਜਾਬ ਦੀਆਂ ਪੀੜ੍ਹੀਆਂ ਦੀ ਨਸਲਕੁਸ਼ੀ ਹੋ ਰਹੀ ਹੈ, ਇਹ ਪਾਣੀ ਪਿਆ ਪਿਆ ਕੇ, ਉਹਨੂੰ ਹੁਣ ਰੋਕਣ ਦਾ ਸਮਾਂ ਆ ਗਿਆ ਹੈ। ਬਹੁਤ ਮੋਹਲਤ ਜਿਹੜੀ ਹੈ, ਬੜੀਆਂ ਸਰਕਾਰਾਂ ਨੂੰ ਅਸੀਂ ਦੇ ਚੁੱਕੇ ਹਾਂ। ਹੁਣ ਉਹ ਮੋਹਲਤਾਂ ਜਿਹੜੀਆਂ ਹੈ, ਉਹ ਨਹੀਂ ਦਿੱਤੀਆਂ ਜਾ ਸਕਦੀਆਂ ਤੇ ਅਸੀਂ ਅੱਗੇ ਦਾ ਪ੍ਰੋਗਰਾਮ ਜਿਹੜਾ ਉਹ ਅੱਜ ਦੇ ਰਹੇ ਹਾਂ। ਮੇਨ ਪ੍ਰੋਗਰਾਮ ਜਿਹੜਾ ਹੈ, ਉਹ ਇਹ ਹੈ ਕਿ 15 ਅਗਸਤ ਨੂੰ ਅਸੀਂ ਲੁਧਿਆਣੇ ਵਿੱਚ ਇੱਕ ਵੱਡਾ ਇਕੱਠ ਰੱਖਾਂਗੇ, ਰੱਖ ਰਹੇ ਹਾਂ, ਜਿਹਦਾ ਨਾਂ ਅਸੀਂ ਪ੍ਰਦੂਸ਼ਣ ਤੋਂ ਆਜ਼ਾਦੀ ਜਿਹੜਾ ਹੈ ਉਹ ਰੱਖਿਆ ਹੈ। ਅਸੀਂ ਉਹਦੀ ਮਾਰਚ ਕੱਢਾਂਗੇ ਕਿ ਸਾਡੇ ਆਜ਼ਾਦੀ ਦੇ ਪਰਵਾਨਿਆਂ ਨੇ ਇੰਨੀਆਂ ਕੁਰਬਾਨੀਆਂ ਦੇ ਕੇ ਸਾਡੇ ਲਈ ਆਜ਼ਾਦੀ ਦਿੱਤੀ ਤੇ ਫਿਰ ਉਸ ਤੋਂ ਬਾਅਦ ਅਸੀਂ ਆਹ ਹਾਲ ਕਰ ਲਿਆ ਆਪਣੀ ਆਜ਼ਾਦੀ ਦਾ ਕਿ ਅਸੀਂ ਸ਼ਾਇਦ ਪਹਿਲਾਂ ਨਾਲੋਂ ਵੀ ਮਾੜੇ ਜਿਹੜੇ ਹੈਗੇ ਆ ਹਾਲਾਤਾਂ ਵਿੱਚ ਆ ਗਏ। ਤੋ ਇਸ ਤੋਂ ਆਜ਼ਾਦੀ ਜਿਹੜੀ ਲੈਣੀ ਆ, ਬਹੁਤ ਜ਼ਰੂਰੀ ਹੋ ਗਈ ਹੈ ਤੇ 15 ਅਗਸਤ ਨੂੰ ਅਸੀਂ ਇਹ ਮਾਰਚ ਜਿਹੜਾ ਹੈ ਲੁਧਿਆਣੇ ਸ਼ਹਿਰ ਵਿੱਚ ਕੱਢਾਂਗੇ। ਉਸ ਤੋਂ ਬਾਅਦ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਭਾਈ, 15 ਸਤੰਬਰ ਅਸੀਂ ਤਰੀਕ ਜਿਹੜੀ ਆ ਮਿੱਥ ਰਹੇ ਹਾਂ ਕਿ ਜੇ ਉਦੋਂ ਤੱਕ ਵੀ ਇਹ ਬੁੱਢੇ ਦਰਿਆ ਦਾ ਕੋਈ ਹੱਲ ਨਾ ਨਿਕਲਿਆ, ਜਿਹੜਾ ਕਿ ਬੜੇ ਦਹਾਕਿਆਂ ਤੋਂ ਨਹੀਂ ਨਿਕਲਿਆ, ਤੁਹਾਡੀਆਂ ਵਿਧਾਨ ਸਭਾ ਦੀਆਂ ਕਮੇਟੀਆਂ ਤੋਂ ਨਹੀਂ ਨਿਕਲਿਆ, ਕਮੇਟੀਆਂ ਕੀ ਕਰੀ ਜਾ ਰਹੀਆਂ ਸਾਨੂੰ ਨਹੀਂ ਪਤਾ ਲੱਗ ਰਿਹਾ, ਪਰ ਹੱਲ ਨਹੀਂ ਹੋ ਸਕਿਆ, ਤੇ 15 ਸਤੰਬਰ ਤੱਕ ਜੇ ਕੋਈ ਪ੍ਰੈਕਟੀਕਲ ਸੋਲੂਸ਼ਨ, ਕੋਈ ਪ੍ਰੈਕਟੀਕਲ ਗੱਲ ਜਿਹੜੀ ਹੈ ਉਹ ਕਲੀਅਰ ਕੱਟ ਸਾਹਮਣੇ ਨਹੀਂ ਆਂਦੀ, ਤਾਂ ਅਸੀਂ 15 ਸਤੰਬਰ ਨੂੰ ਇੱਕ ਤਕੜਾ ਪ੍ਰੋਗਰਾਮ ਇਸ ਨੂੰ ਬੰਨ੍ਹ ਮਾਰਨ ਦਾ ਜਿਹੜਾ ਹੈ ਉਹਦੇ ਤੇ ਵਿਚਾਰ ਕਰ ਰਹੇ ਹਾਂ। ਅਸੀਂ 15 ਸਤੰਬਰ ਤੱਕ ਇੱਥੇ ਵੱਡੀ ਲਾਮਬੰਦੀ ਕਰਕੇ ਬੁੱਢੇ ਦਰਿਆ ਨੂੰ ਲੁਧਿਆਣੇ ਤੱਕ ਹੀ ਰੋਕ ਦਿਆਂਗੇ। ਅਸੀਂ ਬਾਕੀ ਪੰਜਾਬ ਨੂੰ ਲੁਧਿਆਣੇ ਦੇ ਇਸ ਜ਼ਹਿਰ ਨਾਲ ਜਿਹੜਾ ਹੈ ਨਹੀਂ ਮਾਰ ਸਕਦੇ। ਉਹਦੇ ਵਾਸਤੇ ਫਿਰ ਲੁਧਿਆਣੇ ਨੂੰ ਹੀ ਜਿਹੜਾ ਹੈ ਇਹ ਸਾਰਾ ਜ਼ਹਿਰ ਆਪਣੇ ਅੰਦਰ ਹੀ ਸਮੇਟਣਾ ਪਊਗਾ ਤੇ ਇਹਦੇ ਨਾਲ ਜਿਹੜੀ ਹੈ ਜੋ ਉਸ ਤੋਂ ਬਾਅਦ ਹੋਊਗਾ ਫਿਰ ਉਹ ਦੇਖੀ ਜਾਊਗੀ, ਭਲੀ ਕਰੇਗਾ ਪਰਮਾਤਮਾ। ਤੇ ਅਸੀਂ ਅੱਜ ਜਿਹੜਾ ਇਹ ਫੈਸਲਾ ਇੱਥੋਂ ਲੈ ਕੇ ਜਾ ਰਹੇ ਹਾਂ। ਇਹ ਵੀਰ ਸਾਡੇ ਨਾਲ ਜਿਹੜੇ ਸਾਥ ਦੇ ਰਹੇ ਹੈ, ਇਹ ਬਹੁਤ ਵੱਡਾ ਇੱਕ ਜੰਗ ਦੇ ਵਿੱਚ ਸਾਥ ਦੇ ਰਹੇ ਹੈ ਔਰ ਇਹ ਜੰਗ ਪੰਜਾਬ ਵਾਸਤੇ ਬਹੁਤ ਜ਼ਰੂਰੀ ਇੱਕ ਜੰਗ ਹੈ ਜੇ ਉਸਨੇ ਆਪਣੀ ਹੋਂਦ ਨੂੰ ਬਚਾਉਣਾ ਹੈ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਕੱਲ੍ਹ ਨੂੰ ਅਸੀਂ ਇਹ ਕਹਿ ਸਕੀਏ ਕਿ ਸਰਕਾਰ ਦਾ ਵੀ ਧੰਨਵਾਦ ਹੈ ਜੇ ਉਹ ਕੰਮ ਕਰ ਲਵੇ ਤਾਂ, ਪਰ ਸਰਕਾਰ ਤੋਂ ਹਾਲੇ ਤੱਕ ਹੋ ਨਹੀਂ ਸਕਿਆ। ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਇਹਨੂੰ ਸੀਰੀਅਸਲੀ ਲਏਗੀ, ਹਾਲੇ ਤੱਕ ਨਹੀਂ ਲੈ ਰਹੀ, ਪਰ ਜੇ ਨਹੀਂ ਲਏਗੀ ਤੇ ਸਾਨੂੰ ਜਿਹੜਾ ਹੈ ਉਹ ਹੁਣ ਸਮਝ ਆ ਗਈ ਹੈ ਕਿ ਸੀਰੀਅਸ ਸਰਕਾਰ ਨੂੰ ਕਿਸ ਤਰ੍ਹਾਂ ਕਰਨਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਅੱਤਵਾਦ ਅਸੀਂ ਕਹਾਂਗੇ, ਜਿਹੜਾ ਪਾਣੀਆਂ 'ਚ ਜ਼ਹਿਰ ਪਾ ਕੇ ਜਿਹੜੇ ਅੱਤਵਾਦ ਨਾਲ ਸਾਡੀਆਂ ਨਸਲਾਂ ਨੂੰ ਮਾਰਿਆ ਜਾ ਰਿਹਾ। ਜਿਸ ਤਰ੍ਹਾਂ ਜਸਕੀਰਤ ਜੀ ਨੇ ਦੱਸਿਆ ਕਿ 15 ਅਗਸਤ ਨੂੰ ਸਾਡਾ ਇੱਕ ਰੋਸ ਮਾਰਚ ਹੋਣਾ ਹੈ ਸ਼ਹਿਰ ਲੁਧਿਆਣਾ ਦੇ ਵਿੱਚ, ਉਹਦੇ ਲਈ ਵੱਡੇ ਪੱਧਰ ਦੇ ਉੱਤੇ ਇਕੱਠ ਦੀ ਅਪੀਲ ਲੋਕਾਂ ਨੂੰ ਕਰਦੇ ਹਾਂ। ਫਿਰ 15 ਸਤੰਬਰ ਨੂੰ ਬੰਨ੍ਹ ਮਾਰਾਂਗੇ।
ਉਹਦੇ ਲਈ ਲੋਕਾਂ ਨੂੰ ਅਪੀਲ ਕਰਦਾ ਵੀ ਜਿਹਦੇ ਕੋਲ ਕੋਈ JCB ਹੈ, ਕੋਈ ਟਰੈਕਟਰ ਹੈ, ਟਰਾਲਾ, ਕੋਈ ਟਿੱਪਰ ਹੈ, ਲੈ ਕੇ ਮਿੱਟੀ ਲੁਧਿਆਣੇ ਵੱਲ ਨੂੰ ਚੱਲ ਪਿਓ ਜੇ ਨਸਲਾਂ ਬਚਾਉਣੀਆਂ। ਕਿਉਂ ਸਰਕਾਰ ਸੋਚ ਲੇ ਵੀ ਉਹ ਇਹ ਪਾਣੀ ਉਦੋਂ ਪਹਿਲਾਂ ਬੰਦ ਕਰਦੇ ਆ ਕਿ ਬੰਨ੍ਹ ਮਰਵਾਉਣਾ। ਇੱਕ ਗੱਲ ਤਾਂ ਅੱਜ ਤੈਅ ਕਰਤੀ ਸਾਰਿਆਂ ਨੇ ਮਿਲ ਕੇ ਇੱਥੇ ਵੀ 15 ਸਤੰਬਰ ਤੱਕ ਜੇ ਸਰਕਾਰ ਇਹ ਬੰਦ ਨਹੀਂ ਕਰਦੀ ਜ਼ਹਿਰ ਪਾਉਣੀ ਬੁੱਢੇ ਦਰਿਆ ਰਾਹੀਂ ਸਤਲੁਜ 'ਚ, ਤੇ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਉਸ ਤੋਂ ਬਾਅਦ ਇੱਕ ਚਮਚਾ ਵੀ, ਇੱਕ ਬੂੰਦ, ਇੱਕ ਘੁੱਟ ਪਾਣੀ ਦੀ ਕਿਸੇ ਜ਼ਹਿਰ ਦੀ ਸਤਲੁਜ 'ਚ ਪੈਣ ਨਹੀਂ ਦੇਣੀ, ਜੋ ਮਰਜ਼ੀ ਹੋ ਜੇ। ਸਰਕਾਰ ਨੂੰ ਚੇਤਾਵਨੀ ਸਮਝ ਲੇ, ਅਪੀਲ ਸਮਝ ਲੇ, ਜੋ ਮਰਜ਼ੀ ਸਮਝ ਲੇ। ਉਦੋਂ ਪਹਿਲਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਤੁਹਾਡਾ ਫਰਜ਼ ਬਣਦਾ ਉੱਠ ਕੇ ਪਿੰਡਾਂ ਦੇ ਵਿੱਚ, ਅੱਜ ਇੱਥੇ ਇੱਕ ਕਮੇਟੀ ਬਣਾਈ ਹੈ, ਤੁਹਾਡੇ ਪਿੰਡਾਂ 'ਚ ਪਹੁੰਚਾਂਗੇ, ਸ਼ਹਿਰਾਂ 'ਚ ਪਹੁੰਚਾਂਗੇ, ਲਾਮਬੰਦੀ ਕਰਾਂਗੇ, ਤੁਹਾਡੇ ਤੱਕ ਆਵਾਂਗੇ। ਤੁਸੀਂ ਉੱਠ ਕੇ 15 ਅਗਸਤ ਨੂੰ ਵੀ ਆਉਣਾ, 15 ਸਤੰਬਰ ਨੂੰ ਵੀ ਆਉਣਾ। ਉਦੋਂ ਪਹਿਲਾਂ ਚਾਹੇ ਡਿਪਟੀ ਕਮਿਸ਼ਨਰ ਹੈ, ਚਾਹੇ MLA ਹੈ, ਚਾਹੇ MP ਹੈ, ਚਾਹੇ ਕੋਈ ਮੰਤਰੀ ਹੈ, ਉਹਨਾਂ ਨੂੰ ਮਿਲ ਕੇ ਇਹ ਸਾਰੀਆਂ ਗੱਲਾਂ ਬਾਤਾਂ ਰੱਖਾਂਗੇ। ਜੇ ਨਹੀਂ ਇਹ ਹੱਲ ਹੁੰਦਾ, ਇਸੇ ਕਰਕੇ 3 ਮਹੀਨੇ ਦਾ ਸਮਾਂ ਰੱਖਿਆ ਗਿਆ ਵੀ 3 ਮਹੀਨਿਆਂ ਬਾਅਦ 15 ਸਤੰਬਰ ਨੂੰ ਹਰ ਹਾਲਤ ਬੁੱਢੇ ਦਰਿਆ ਦੇ ਵਿੱਚ ਬੰਨ੍ਹ ਮਾਰਿਆ ਜਾਊਗਾ, ਬੰਨ੍ਹ ਮਾਰਿਆ ਜਾਊਗਾ ਬਿਲਕੁਲ ਲੁਧਿਆਣੇ ਦੇ ਜੜ੍ਹਾਂ ਦੇ ਵਿੱਚ, ਉੱਥੋਂ ਬੰਦ ਕਰਾਂਗੇ। ਫਿਰ ਇਹ ਅਗਲੀ ਜ਼ਿੰਮੇਵਾਰੀ, ਉੱਥੇ ਮਾਹੌਲ ਕਿਹੋ ਜਿਹਾ ਬਣਦਾ, ਉਹ ਜ਼ਿੰਮੇਵਾਰੀ ਸਰਕਾਰ ਦੀ ਹੈ।